ਡੈਡੀ।
ਹੈਂ?
ਮੰਮੀ ਨਹੀਂ ਜੀ ਆਏ।
ਕਿਉਂ ਨਹੀਂ ਆਈ?
ਐਵੇਂ ਹੀ ਜਾਣ ਕੇ ਹੀ।
ਮੇਰੀ ਗੱਲ ਸੁਣ।
ਅਮਨ ਨਹੀਂ ਕਿਸੇ ਬੰਨੇ ਲੱਗਦੀ।
ਉਹ ਕੀ ਕਹਿੰਦੀ ਹੈ?
ਐਵੇਂ ਡਈ ਏ ਰੋਣ, ਉਹਦੇ ਦੁਆਲੇ ਬਸ ਰਹਿਣਾ ਹੁੰਦਾ ਇਹਨਾਂ ਨੇ।
ਮੇਰੀ ਗੱਲ ਸੁਣ ਲੈ, ਮੈਂ ਤੇ ਤਾਂ ਨਹੀਂ ਤੇਰੇ ਨਾਲ ਗਿਆ, ਮੈਂ ਵੀ ਮੇਰੇ ਕੋਲ ਕੰਮ ਜ਼ਿਆਦਾ ਹੋ ਜਾਣਾ ਵਾ। ਠੀਕ ਨਹੀਂ?
ਛੱਡੋ ਪਰਾਂ ਫਿਰ, ਰਹਿਣ ਦੋ, ਜੋ ਹੋਏਗਾ ਵੇਖੀ ਜਾਏਗੀ। ਕੀ ਕਰਨਾ ਹੁਣ?
ਉਹ ਸਮਾਜ 'ਚ ਰਹਿਣਾ ਕਿ ਨਹੀਂ ਰਹਿਣਾ?
ਡੈਡੀ, ਹੁਣ ਮੈਂ ਦੱਸੋ ਕੀ ਕਰਾਂ?
ਓਏ ਉਹਦਾ ਹੋ ਗਿਆ ਦਿਮਾਗ ਖਰਾਬ, ਤੈਨੂੰ ਦੱਸਾਂ ਗੱਲ।
ਉਹ ਜੀ ਆ ਗਏ ਜੀ।
ਉਹਨੂੰ ਗੱਲ ਸਮਝਾਉਣੀ।
ਦੱਸੋ ਕੀ ਆਂਦੇ ਜੇ?
ਸੁਣ, ਉਹ ਸੰਨੀ ਵਿਚਾਰੇ ਦਾ ਸੋਚਣਾ ਸੀ ਮੁੰਡੇ ਦਾ।
ਕੀ ਸੋਚਾਂ ਮੈਂ ਸਨੀ ਦਾ?
ਉਹ ਕੱਲਾ ਹੀ ਆ ਗਿਆ, ਉਹਨਾਂ ਨਾਲ ਨਿਕਲ ਆਈ ਕੁੜੀ।
ਨਹੀਂ ਘਲਾਈ ਤੇ ਮੈਂ ਕੀ ਕਰਾਂ? ਗਿਆ ਤਾਂ ਬੜੇ ਟੌਰ ਨਾਲ ਸੀ, ਮੈਨੂੰ ਪੁੱਛ ਕੇ ਗਿਆ ਸੀਗਾ? ਜਿਹੜੀਆਂ ਮੈਂ ਉਹਦੀਆਂ ਮੰਨਦੀ ਫਿਰਾਂ।
ਉਹ ਜੇ ਤੁਹਾਨੂੰ ਪੁੱਛ ਕੇ ਜਾਂਦਾ, ਤੁਸੀਂ ਨਾਲ ਚੱਲ ਜਾਣਾ ਸੀ ਹਨਾ।
ਮੇਰੀ ਗੱਲ ਸੁਣ ਲਾ ਮੁੰਡਿਆ, ਸੌ ਸੌ ਗੱਲ ਕੀਤੀ ਆ ਉਹਨੇ, ਠੀਕ ਆ ਨਾ? ਐਡੀ ਲੰਮੀ ਜ਼ਬਾਨ ਆ, ਪਤਾ ਨਹੀਂ ਕੀ ਪੱਟੀਆਂ ਚਾੜ੍ਹ ਕੇ ਘੱਲਿਆ ਉਹਦੀ ਸੱਸ ਨੇ।
ਤੁਸੀਂ ਤੇ ਕਰਦੇ ਹੀ ਨਹੀਂ, ਅਗਲਿਆਂ ਕਰਨੀਆਂ ਨਹੀਂ ਗੱਲਾਂ।
ਉਹਦੀ ਜ਼ਬਾਨ, ਇਹਦੀ ਜ਼ਬਾਨ ਦੇ ਅੰਦਰ ਰਹਿੰਦੀ ਆ। ਸਾਰਾ ਕਪੱਤ ਦੀ ਜੜ ਤੇ ਇਹ ਬਈ ਯਾਰ।
ਐਦਾਂ ਕਰੋ, ਚੁੱਪ ਕਰਕੇ ਜਾਓ ਤੇ ਉਹਨੂੰ ਲੈ ਆਵੋ ਜਾ ਕੇ।
ਵੇ ਮੈਂ ਨਹੀਂ ਜਾਣਾ ਤੇ ਨਾ ਮੇਰੇ ਤੋਂ ਉਮੀਦ ਰੱਖਿਓ, ਠੀਕ ਆ ਨਾ?
ਠੀਕ ਆ, ਫਿਰ ਅੜੇ ਰਹੋ।
ਮੇਰੀ ਗੱਲ ਸੁਣ ਲਾ, ਭਲੀ ਭਲੀ ਜਨਾ ਸ਼ਰਨ ਨੂੰ ਘਰ ਲੈ ਆ। ਉਹ ਜੇ ਉਹਨਾਂ ਨੇ ਪਰਚਾ ਦੇਤਾ, ਸਾਡੀਆਂ ਸਾਰੇ ਦੇ ਬਾਹਾਂ ਬੰਨ੍ਹ ਉਹਨਾਂ ਲੈਣੇ ਉਹ ਥਾਣੇ। ਤੈਨੂੰ ਮੈਂ ਦੱਸਾਂ ਗੱਲ, ਤੇ ਉੱਥੇ ਨਾਲੇ ਕਰਾਂਗੇ ਮਿੰਨਤਾਂ ਤੇ ਨਾਲੇ ਲਿਆਵਾਂਗੇ ਕੁੜੀ।
ਆਹੋ।
100 ਛਿੱਤਰ ਵੀ ਖਾਣਾ ਪੈਣਾ ਤੇ 100 ਗੰਢਾ ਵੀ ਖਾਣਾ ਪੈਣਾ ਈ।
ਇਹਨਾਂ ਦਾ ਇਉਂ ਸਮਝਿਆ ਜਿੱਦਾਂ ਕੋਈ ਗੱਲ ਹੀ ਹੈ ਨੀ ਗੀ।
ਵੇ ਜਾਣਨੀ ਉਹਨਾਂ ਨੂੰ ਮੈਂ ਚੰਗੀ ਤਰ੍ਹਾਂ।
ਇਹਦਾ ਦਿਮਾਗ ਇੰਨਾ ਹੋਵੇ ਤੇ।
ਹਾਂ, ਥਾਣੇ ਲੈ ਜਾਣਾ ਉਹਨਾਂ ਨੇ।
ਇਹਦਾ ਚੁੱਪ ਕਰ ਜਾਗਾ, ਸਵਾਦ ਦੀ ਗੱਲ ਕਰਿਆ ਕਰ ਕੋਈ ਨਾ ਕੋਈ।
ਮੇਰੀ ਸੁਣ ਲਓ ਗੱਲ, ਮੈਂ ਨਹੀਂ ਜੇ ਕਿਤੇ ਵੀ ਜਾਣਾ ਬਸ।
ਜਾਣਾ ਇੱਥੇ।
ਨਾ ਮੈਨੂੰ ਕਿਹੋ ਹੁਣ ਮੁੜ ਕੇ।
ਉਹ ਜਾ ਦਫਾ ਜਾ, ਨਹੀਂ ਜਾਣਾ ਤੇ ਚੱਲ ਜਾਂਗੇ।
ਡੈਡੀ, ਮੇਰੀ ਸੁਣੋ ਗੱਲ, ਜੇ ਨਹੀਂ ਨਾ ਮੰਨਦੇ, ਛੱਡੋ ਪਰਾਂ ਤੁਸੀਂ ਵੀ।
ਮਾਂ ਤੇਰੀ ਦਾ ਨਾ ਦਿਮਾਗ ਨਹੀਂਗਾ ਕੰਮ ਕਰਦਾ, ਜੋ 10 ਬੰਦੇ ਲੈ ਕੇ ਇੱਥੇ ਆ ਗਏ ਤੇ ਮੂੰਹ ਕਿੱਥੇ ਦੇਣਾ ਓਏ?
ਡੈਡੀ, ਫਿਰ ਹੁਣ ਦੱਸੋ ਕੀ ਕਰੀਏ? ਇਹ ਵੀ ਨਹੀਂ ਮੰਨਦੇ ਇੱਧਰ, ਉੱਧਰ ਸਣੀ ਦੇ ਸਹੁਰੇ ਆ, ਉਹ ਵੀ ਨਹੀਂ ਮੰਨਦੇ। ਹੁਣ ਅਸੀਂ ਫਾਹ ਲੈ ਲਈਏ, ਵੇਖੀ ਜਾਏਗਾ ਫਿਰ ਜੋ ਹੋਏਗਾ।
ਯਾਰ ਬੜੀ ਜਾਨ ਤੰਗ ਹੋਈ ਆ ਹੈ।
ਜੇ ਡੈਡੀ ਇੱਧਰ ਘਰ ਖਰਾਬ ਹੋਣਾ, ਉਹੀ ਸੋਚਣ ਮਾੜਾ ਮੋਟਾ ਵੀ ਅਸੀਂ ਕੁੜੀ ਨੂੰ ਘਲਾ ਖੜੀਏ, ਕਿੱਡੀ ਕਾ ਖਰਾ।
ਉਹ ਯਾਰ ਕੋਈ ਗੱਲ ਦੱਸਾਂ ਕੀ ਆ, ਉਹ ਵੀ ਓਏ ਉਹ ਵੀ ਕਹਿੰਦੇ ਆ ਵੀ ਬੰਦਾ ਨਾਲ ਕੋਈ ਜ਼ਿੰਮੇਵਾਰ ਹੋਵੇ ਘਰ ਦਾ ਤੇ ਫੇਰ ਹੀ ਆ।
ਮੰਨ ਲਓ ਸਣੀ ਗਿਆ ਹੀ।
ਠੀਕ ਨਹੀਂ?
ਉੱਪਰ ਹੁਣ ਫਿਰ ਕਰੀਏ ਕੀ ਦੱਸੋ? ਜਾਂ ਫਿਰ ਤੁਸੀਂ ਚੱਲ ਜਾਓ ਇਕੱਲੇ।
ਯਾਰ ਮੈਂ ਯਾਰ ਕੀ ਜਾ ਕੇ ਕਹੂੰਗਾ ਕਿਸੇ ਨੂੰ? ਮੈਂ ਚੰਗਾ ਲੱਗਦਾ ਇਹੋ ਜਿਹੀਆਂ ਗੱਲਾਂ ਦੇ ਵਿੱਚ ਕਰਦਾ ਹੈ? ਜਨਾਨੀਆਂ ਨਾਲ ਜਨਾਨੀਆਂ ਬੰਦਾ 20 ਗੱਲਾਂ ਕਰ ਲੈਂਦੀਆਂ ਵਾ ਹੈ।
ਇਹੋ ਤੇ ਗੱਲ ਏ ਫਿਰ।
ਤੂੰ ਆਪ ਸਿਆਣਾ ਵਾ ਯਾਰ, ਕੋਈ ਨਾ ਕੋਈ ਰਾਹ ਲੱਭੀਏ, ਨਹੀਂ ਤਾਂ ਘਰ ਦਾ ਬੇੜਾ ਗਰਕ ਹੋ ਜਾਣਾ। ਤੇ ਮੈਂ ਦੱਸਾਂ ਗੱਲ, ਜਦ ਜਾਣ ਨੂੰ ਤੇ ਮੈਂ ਚੱਲ ਜਾਂਦਾ ਵਾਂ, ਗੱਲ ਕੋਈ ਨੀ ਗੀ। ਤੇ ਜੇ ਉਹਨਾਂ ਆਖਿਆ ਵੀ ਨਾਲ ਉਹਨੂੰ ਲੈ ਗਿਆ ਤੇ ਫਿਰ ਕੀ ਕਰਾਂਗੇ?
ਪਰ ਡੈਡੀ, ਹੁਣ ਅਸੀਂ ਦੱਸੋ ਕੀ ਕਰੀਏ ਫਿਰ?
ਜਦ ਨਾ ਮੈਂ ਤਾਂ ਲੱਕੋ ਫਾਇਆ ਆ ਗਿਆ ਧਰਨਾ ਲੈ ਵੀ ਲੋਕੀ ਔਲਾਦ ਵਿਆਹੁੰਦੇ ਆ ਵੀ ਚੱਲ ਆਪਣੇ ਮਾਨਾ ਘਰ ਬਵਾਂਗੇ, ਤੇ ਪਰ ਨਾ ਆ ਜੀਵਨ ਨੇ ਤੇ ਘਰ ਦਾ ਨਾਸ ਪੁੱਟ ਛੱਡਿਆ, ਸੱਚੀ ਗੱਲ ਪੁੱਛੇ।
ਰੋਜ਼ ਦਿਹਾੜੀ ਕੋਈ ਨਾ ਕੋਈ ਨਵੀਂ ਕਲਾ ਪੈ ਜਾਂਦੀ ਹੈ। ਉਧਰੋਂ ਵਿਆਹ ਧਰਿਆ, ਦੂਜੇ ਬੰਨੇ ਆਹ ਸਿਆਪਾ ਪਿਆ ਹੈ।
ਅਜੇ ਇੰਨਾ ਚੰਗਾ ਵੀ ਅਜੇ ਉਧਰ ਨੀ ਗਾ ਪਤਾ ਲੱਗਾ।
ਉਹ ਡੈਡੀ ਕਿੰਨਾ ਕੁ ਚਿਰ ਨਾ ਪਤਾ ਲੱਗੂਗਾ, ਲੱਗ ਹੀ ਜਾਣਾ ਉਹਨਾਂ ਨੂੰ ਵੀ।
ਅਮਨ ਦੇ ਸਹੁਰਿਆਂ ਨੂੰ।
ਇਹੋ ਜਿਹੀਆਂ ਗੱਲਾਂ ਛੁਪੀਆਂ ਰਹਿੰਦੀਆਂ ਨੇ।
ਮੈਂ ਆਂਦਾ ਚੱਲ ਗੱਲ ਨਾ ਕਿਤੇ ਕਿਤੇ ਨਿਬੜ ਜਾਂਦੀ ਨਾ ਤੇ ਵਧੀਆ ਰਹਿ ਜਾਣਾ ਸੀ।
ਹੁਣ ਛੱਡੋ ਪਰਾਂ, ਫਿਰ ਵੇਖੀ ਜਾਏ ਕਿ ਕੀ ਬਣਦਾ ਹੈ।
ਹੈਂ?
ਉਹ ਵੇਖਾਂਗੇ ਫਿਰ ਕੀ ਬਣਦਾ, ਹੋਰ ਕਰਨਾ ਹੁਣ।
ਯਾਰ ਕੋਈ ਨਾ ਕੋਈ ਹੱਲ ਤੇ ਕਰਨਾ ਪੈਣਾ ਵਾ ਨਾ, ਤੂੰ ਵੀ ਲਾਗੋਂ ਉੱਠ ਕੇ ਚੱਲ ਗਿਆ ਵਾ, ਮਾਂ ਤੇਰੀ ਉਹ ਵੀ ਨੀ ਗੱਲ ਸੁਣਦੀ। ਪਤਾ ਨਹੀਂ ਕਿਹੋ ਜਿਹਾ ਟੱਬਰ ਗੱਦਾ ਏ।
ਅਗਮ, ਵੇਖ ਲੈ, ਤੂੰ ਉਹਦੇ ਨਾਲ ਹੱਥ ਮਾਰ ਮਾਰ ਕੇ ਸਾਰੇ ਕੱਪੜੇ ਗੰਦੇ ਕਰੀ ਜਾਨਾ ਵਾ। ਇੱਕ ਬੰਨੇ ਤੂੰ ਆਹਨਾ ਮੈਨੂੰ ਨਵੇਂ ਸੂਟ ਕੱਢ ਕੱਢ ਕੇ ਪਾਓ, ਤੇ ਵੇਖ ਲੈ ਗੰਦਾ ਕਰ ਵੀ ਲਿਆ ਵਾ। ਕਿਤੇ ਆਉਣ ਜਾਣ ਲੱਗਿਆ ਨੀ ਪਾਉਣਾ ਹੁੰਦਾ? ਬੋਲਦਾ ਨਹੀਂ ਆ। ਪਿੰਦਰ ਪਤਾ ਨਹੀਂ ਕਿੱਥੇ ਆ। ਪਿੰਦਰ, ਇੱਧਰ ਆਇਓ ਹਾਂ ਮਾੜਾ ਜਿਹਾ।
ਉਹ ਦੱਸ ਹੁਣ ਤੂੰ ਕੀ ਕਹਿਣਾ ਏ?
ਆਇਓ ਤੇ ਸਹੀ।
ਉਹ ਆ ਗਿਆ।
ਇੱਧਰ ਆ, ਇੱਥੇ ਖਿਲਾਰਾਂ ਤੈਨੂੰ ਮੈਂ। ਉਹ ਵੇਖੀਂ ਕਿੰਨਾ ਸੋਹਣਾ, ਦੇਖਦਾ ਉਧਰੋਂ। ਆਏ ਹੋਏ, ਵੱਡਾ ਹੋ ਗਿਆ ਹੁਣ ਤੇ ਤੂੰ, ਮੇਰੇ ਤੋਂ ਚੁੱਕਿਆ ਹੀ ਨਹੀਂ ਜਾਂਦਾ।
ਤੁਸੀਂ ਕੀ ਕਰਨ ਡੇ ਉੱਤੇ ਮਾਂ ਪੁੱਤ? ਆਏ ਹਾਏ।
ਆ ਵੇਖ ਲਓ ਇਹਦੇ ਕੰਮ। ਕਹਿੰਦਾ ਵਾ
ਬੜੇ ਟੌਰ ਸ਼ੌਰ ਕੱਢੇ ਨੇ।
ਕੱਪੜੇ ਵੇਖ ਲਓ ਨਵੇਂ ਪਾਏ ਤੇ ਵੇਖ ਗੰਦੇ ਕਰ ਵੀ ਲਏ ਨੇ। ਆਂਦਾ ਉਹ ਸੂਟ ਕੱਢ ਕੱਢ ਕੇ ਪਾ ਜਿਹੜੇ ਮੈਂ ਹਾਲੇ ਤੱਕ ਇੱਕ ਵਾਰੀ ਵੀ ਨਹੀਂ ਪਾਏ। ਤੇ ਕਿੱਥੋਂ ਕੱਢ ਕੱਢ ਪਾਈ ਜਾਵਾਂ?
ਕੋਈ ਗੱਲ ਨਹੀਂ, ਨਵੇਂ ਲੈਣੇ ਛੁੱਟੂ ਹੈਂ? ਉੱਤੇ ਕਰਨ ਕੀ ਡਏ ਹੋ?
ਕਹਿੰਦਾ ਦੀਦੀ ਕੋਲ ਜਾਣਾ, ਮੇਰਾ ਜੀ ਨਹੀਂ ਲੱਗਣ ਡਿਆ, ਖੇਡਣਾ ਉਹਨਾਂ ਨਾਲ। ਤੇ ਮੈਂ ਆਰੇ ਉਰੇ ਲਾ ਕੇ ਤੇ ਉੱਪਰ ਲੈ ਕੇ ਆਈ ਆ। ਤੇ ਥੱਲੇ ਕੀ ਗੱਲ ਹੋਣ ਡਈ ਸੀ?
ਉਹ ਕੁਝ ਨਾ ਪੁੱਛ, ਕਲੇਸ਼ ਪਿਆ ਹੀ ਰਹਿੰਦਾ ਏ। ਉਹ ਸਨੀ ਆਇਆ ਏ। ਭਾਬੀ ਦੇ ਮਾਂ ਪਿਓ ਆਂਦੇ ਨੇ ਵੀ ਮੰਮੀ ਡੈਡੀ ਵੱਲੋਂ ਵੀ ਇਹ ਆਉਣ ਤੇ ਫੇਰ ਘਲਾਉਣਾ। ਉਹਨਾਂ ਨਹੀਂ ਘਲਾਇਆ ਨਾਲ। ਤੇ ਮੰਮੀ ਆਂਦੇ ਆ ਵੀ ਮੈਂ ਜਾਣਾ ਹੈ ਨੀਗਾ।
ਅੱਛਾ।
ਹੁਣ ਕਿੱਦਾਂ ਹੋਣਾ ਕੰਮ ਚਲੂ, ਹੁਣ ਘਰ ਵਿਆਹ ਵੀ ਧਰਿਆ ਏ। ਤੇ ਕਿੰਨੀ ਬੇਇੱਜ਼ਤੀ ਵਾਲੀ ਗੱਲ ਏ ਓਦਾਂ।
ਆਹੋ, ਗੱਲ ਤੇ ਸਹੀ ਹੈ, ਪਰ ਹੁਣ ਕਰੀਏ ਕੀ?
ਮੈਂ ਨਾ ਵੀ ਕੋਈ ਜੀ ਵੇਖ ਲਾ ਕਿਸੇ ਬੰਨੇ ਲੱਗਣ ਡਿਆ। ਚੱਲ ਜੇ ਇਹ ਨਹੀਂ ਤੇ ਉਹੀ ਘਲਾ ਹਟਦੇ ਭਾਬੀ ਨੂੰ। ਗਿਆ ਹੀ ਸਨੀ।
ਪਰ ਪਿੰਦਰ, ਤੁਸੀਂ ਵੀ ਸਿਆਣੇ ਹੋ, ਉਹ ਧੀ ਵਾਲੇ ਨੇ, ਉਹਨਾਂ ਨਾਲ ਇੰਨਾ ਕੁਝ ਹੋਣ ਡਿਆ, ਉਹਨੇ ਜਾ ਕੇ ਸਾਰਾ ਕੁਝ ਹੁਣ ਦੱਸਿਆ ਉੱਥੇ, ਤੇ ਫਿਰ ਕਿੱਦਾਂ ਘਲਾ ਦੇਣ? ਕੋਈ ਜਿੰਮੇ ਜਾਮਣੀ ਚੁੱਕੇ ਤੇ ਫੇਰ ਹੀ ਆਉਣ ਇੱਥੇ। ਮੰਮੀ ਤੇ ਮੈਨੂੰ ਨਹੀਂ ਟਿਕਣ ਦਿੰਦੇ ਹੈਗੇ ਇੱਥੇ।
ਉਹੋ ਜੀ ਭਾਬੀ ਜਾਣ ਕੇ ਚੱਲ ਗਈ, ਨਾ ਜਾਂਦੇ ਤੇ ਕਿੱਡੀ ਕੁ ਆਖਰ ਆ ਚੱਲੀ ਸੀ ਭਲਾ।
ਯਾਰ, ਉਹਨਾਂ ਦੀ ਕੋਈ ਸੁਣਦਾ ਵੀ ਨਹੀਂ ਨਾ।
ਸੁਣਦਾ ਕਿਉਂ ਨਹੀਂ ਆ? ਕੱਲੇ ਮੰਮੀ ਗੱਲ ਕਰਦੇ, ਉਹਨਾਂ ਨੂੰ ਹੋਰ ਤੇ ਕੋਈ ਕੁਝ ਕਹਿੰਦਾ ਹੀ ਨਹੀਂ ਆ।
ਅਮਨ ਕਿਹੜੀ ਘੱਟ ਵਾ?
ਓਏ ਅਮਨ ਨੇ ਚੱਲ ਜਾਣਾ, ਕਿੰਨੇ ਕੁ ਦਿਨ ਆ ਇੱਥੇ? ਇੱਕ ਦਿਨ ਤੁਸੀਂ ਉਹਦੇ ਮਗਰ ਬੜੀਆਂ ਪਈਆਂ ਜੀ। ਤੂੰ ਵੀ ਤੇ ਤੂੰ ਵੀ ਹੁਣ
ਪਹੁੰਚੋ ਕੇ ਆਪਣਿਆਂ ਦਾ ਹੀ ਦੁੱਖ ਹੁੰਦਾ ਵਾ।
ਉਹ ਨਹੀਂ ਗੱਲ
ਜਿਹੜੀ ਗਈ ਉਹਦਾ ਕੋਈ ਨਹੀਂ ਕਸੂਰ, ਉਹਦਾ ਵਾ ਵੀ ਉਹ ਚਲ ਗਈ ਆ ਘਰੋਂ।
ਤੁਸੀਂ ਵੀ ਹੁਣ ਉਹਨਾਂ ਵੱਲ ਹੋ ਗਏ ਹੋ।
ਉਹ ਅਸੀਂ ਤੇ ਉਹ ਯਾਰ ਅਸੀਂ ਤੇ ਆਨੇ ਮੰਮੀ ਦਾ ਹੀ ਕਸੂਰ ਆ, ਪਰ ਹੁਣ ਦੱਸੋ ਕਰੀਏ ਕੀ?
ਤੇ ਮੰਮੀ ਜਾਣ ਉੱਥੇ ਜਾ ਕੇ ਕਹਿਣ ਉਹਨਾਂ ਨੂੰ।
ਉਹ ਨਹੀਂ ਮੰਨਦੇ, ਜਾ ਤੂੰ ਕਰ ਲੈ ਜਾ ਕੇ ਗੱਲ।
ਮੈਂ ਕਾਹਦੇ ਲਈ ਕਰਾਂ?
ਆਹੋ।
ਆਹੋ, ਕਲੇਸ਼ ਪਵਾਉਣਾ ਜੇ ਤੇ ਕਰ ਲੈਨੀ ਆ ਗੱਲ।
ਤੂੰ ਐਵੇਂ ਗੱਲ ਕਿਸੇ ਦੀ ਏ, ਲੜਨ ਤੂੰ ਮੇਰੇ ਨਾਲ ਐਵੇਂ ਡੈ ਪਈ ਏ। ਜੇ ਲੜਨਾ ਸੀ ਤੇ ਆਵਾਜ਼ ਨਾ ਮਾਰਦੀ ਮੈਨੂੰ ਥੱਲਿਓ।
ਮੈਂ ਤੇ ਅਗਮ ਕਰਕੇ ਮਾਰੀ ਤੇ ਓਦਾਂ ਪੁੱਛਿਆ ਤੁਹਾਨੂੰ ਵੀ ਕੀ ਗੱਲ ਹੋਈ ਹੈ।
ਅਗਮ ਇੱਧਰ ਆ।
ਅਗਮ ਥੱਲੇ ਨਾ ਜਾਈ, ਇੱਧਰ ਆ ਜਾ।
ਆ ਜਾ ਆ ਜਾ। ਚਲੋ ਆਓਗਾ, ਲੋਕਾਂ ਆਖਣਾ ਪਤਾ ਨਹੀਂ ਕੀ ਗੱਲ ਆ ਇਹਨਾਂ ਘਰ ਕੋਈ ਨਾ ਕੋਈ ਨਵਾਂ ਸਿਆਪਾ ਪਿਆ ਹੀ ਰਹਿੰਦਾ ਏ।
ਲੋਕਾਂ ਨੇ ਕੀ ਕਹਿਣਾ ਵਾ ਪਤਾ ਸਾਰਿਆਂ ਨੂੰ।
ਆਹੋ ਪਤਾ ਏ।
ਘਰਦਿਆਂ ਨੂੰ ਨਹੀਂ ਪਤਾ ਹੁੰਦਾ, ਬਾਹਰਦਿਆਂ ਨੂੰ ਪਹਿਲਾਂ ਸਾਰੀਆਂ ਗੱਲਾਂ ਦਾ ਪਤਾ ਹੁੰਦਾ ਵਾ।
ਠੀਕ ਆ, ਜਿਹਨੂੰ ਨਹੀਂ ਪਤਾ ਉਹਨਾਂ ਨੂੰ ਵੀ ਦੱਸ ਆਓ ਜਾ ਕੇ।
ਸਾਨੂੰ ਕੀ ਲੋੜ ਦੱਸਣ ਦੀ, ਪਤਾ ਸਾਰਿਆਂ ਨੂੰ।
ਆਹੋ।
ਮੰਮੀ।
ਹਾਂ ਪੁੱਤ।
ਤੇ ਹੁਣ ਤੁਸੀਂ ਮੰਨ ਵੀ ਗਏ ਉਹਨੂੰ ਲੈਣ ਜਾਣਾ ਕਾਲੋ ਨੂੰ?
ਕੀ ਕਰਾਂ ਪੁੱਤ, ਮਜਬੂਰੀ ਆ ਮੇਰੀ, ਜਾਣਾ ਹੀ ਪੈਣਾ ਮੈਨੂੰ।
ਨਹੀਂ ਜਾਣਾ ਚਾਹੀਦਾ ਮੰਮੀ ਤੁਹਾਨੂੰ।
ਨੀ ਕੀ ਕਰਾਂ, ਜਾਣਾ ਤੇ ਨਹੀਂ ਮੈਂ, ਪਰ ਮੇਰੀ ਮਜਬੂਰੀ ਆ।
ਚੱਲ ਠੀਕ ਹੈ ਮੰਮੀ, ਜੇ ਚੱਲੇ ਹੋ ਨਾ ਪੂਰੀ ਆਕੜ ਚ ਰਿਓ ਉੱਥੇ, ਵਾਹਵਾ ਗੱਲਾਂ ਸੁਣਾ ਕੇ ਆਇਓ ਉਹਨਾਂ ਨੂੰ, ਕਾਲੋ ਦੀ ਮਾਂ ਨੂੰ ਵੀ ਤੇ ਉਹਦੇ ਪਿਓ ਨੂੰ ਵੀ, ਉਹ ਵੀ ਬੜਾ ਤੇਜ਼ ਆਪਣੇ ਆਪ ਚ ਵੀ ਬੜਾ ਬਣਦਾ ਵਾ। ਐ ਗੱਲਾਂ ਕਰਕੇ ਆਇਓ ਉਹਨਾਂ ਨੂੰ ਫਿਰ।
ਕੋਈ ਨਹੀਂ। ਨੀ ਮੈਨੂੰ ਕਿਹੜੀ ਠੰਡ ਪੈਣੀ ਓਦਾਂ, ਵੇਖੀ ਸਹੀ ਇਹਨਾਂ ਨੂੰ ਸੂਤ ਕਿੱਦਾਂ ਕਰਕੇ ਆਉਣੀ ਆ। ਚੱਲੀ ਤੇ ਹੈਗੀ ਆ ਨਾ ਮੈਂ, ਔਖੀ ਬੜੀ ਆ ਵਿੱਚੇ ਵਿੱਚ ਮੈਂ।
ਕਾਲੋ ਨੇ ਤੇ ਖੁਸ਼ ਹੀ ਹੋ ਜਾਣਾ ਆਪਣੇ ਮਨ 'ਚ ਹੀ ਵੀ ਵੇਖ ਲਾ ਥੱਲੇ ਲੱਗ ਗਏ ਨਾ, ਹੁਣ ਲੈਣ ਆਈ ਆ ਨਾ ਮੈਨੂੰ ਆਪ ਹੀ।
ਤੈਨੂੰ ਕੀ ਪਤਾ ਵਾ, ਦਿਲ ਤੇ ਪੱਥਰ ਰੱਖ ਕੇ ਚੱਲੀ ਆ, ਜੀ ਤੇ ਮੇਰਾ ਵੀ ਨਹੀਂ ਕਰਨ ਡਿਆ। ਚੱਲ ਕੋਈ ਗੱਲ ਨਹੀਂ, ਵੇਖੀ ਸਹੀ ਇਹਦਾ ਮਾਂਜਾ ਕਿੱਦਾਂ ਲਾਉਂਦੀ ਆ ਜਾ ਕੇ ਮੈਂ। ਇੱਕ ਵਾਰੀ ਜਾ ਤਾਂ ਲੈਣ ਦੇ ਮੈਨੂੰ।
ਆਹ ਆਹੋ ਜ਼ਿਆਦਾ ਹੀ ਉਹ ਕਰਨਗੇ।
ਆਈਆਂ ਵੱਡੀਆਂ ਚਲਾਕ, ਨਾ ਸ਼ਰਮ ਨਾ ਹਜਾ ਇਹਨਾਂ ਮਾਵਾਂ ਧੀਆਂ ਨੂੰ, ਕਿੱਦਾਂ ਜਿੱਦ ਪਗਾਈ ਇਹਨਾਂ ਨੇ ਆਪਣੀ।
ਤਾਂ ਹੀ ਕਹਿੰਦਾ ਸੀ ਤੁਸੀਂ ਜਾਓਗੇ, ਸਨੀ ਨੂੰ ਭੜਕਾ ਕੇ ਭੇਜਿਆ ਸੀ।
ਉਹੋ ਤੇ ਗੱਲ ਵਾ, ਉਹਨੂੰ ਵੀ ਚੁੱਕਣਾ ਦੇਤੀ, ਉਹ ਵੀ ਨਖੱਤਾ ਆਣ ਸਾਡੇ ਸਿਰ ਪਿਆ ਹੈ। ਫਿਰ ਘਰ ਵੱਲ ਵੀ ਵੇਖਣਾ ਪੈਂਦਾ ਪੁੱਤ, ਸਾਰੇ ਪਾਸੇ ਰੱਖਣੇ ਪੈਂਦੇ ਆ। ਮੈਂ ਤੇ ਫਸੀ ਆ ਵਿਚਕਾਰ, ਕੀ ਕਰਾਂ ਮੈਂ, ਤੈਨੂੰ ਕੀ ਪਤਾ ਵਾ।
ਆਹ ਕਾਲੋ ਜੀ ਦੇ ਮੱਥੇ ਤੇ ਨਹੀਂ ਲੱਗਣਾ ਚਾਹੀਦਾ। ਚੱਲ ਹੁਣ ਕੀ ਕਰੇ।
ਜੇ ਕਿਤੇ ਤੇਰਾ ਵਿਆਹ ਨਾ ਰੱਖਿਆ ਹੁੰਦਾ ਫੇਰ ਮੇਰੀ ਜੁੱਤੀ ਜਾਂਦੀ ਸੀ, ਫੇਰ ਨਹੀਂ ਮੈਂ ਜਾਣਾ, ਪਰ ਹੁਣ ਕਰਨਾ ਕੀ ਆ, ਜਾਣਾ ਹੀ ਪੈਣਾ ਵਾ। ਚੱਲ ਕੋਈ ਨਹੀਂ, ਹੋ ਕੇ ਆਉਣੀ ਆ, ਆਕੜ ਤੇ ਮੈਂ ਆਪਣੀ ਪੂਰੀ ਰੱਖੂੰ, ਤੂੰ ਫਿਕਰ ਨਾ ਕਰ ਚੰਗਾ।
ਚਲੋ। ਆਹੋ।
ਬੜੀ ਸੋਹਣੀ ਮੱਤ ਦੇਂਦੀ ਆ ਮੰਮੀ ਨੂੰ, ਕੋਈ ਅਕਲ ਦੀ ਗੱਲ ਵੀ ਸਿਖਾ ਦੇਣੀ ਸੀ ਕਿ ਉੱਥੇ ਜਾ ਕੇ ਮੰਮੀ ਤੁਸੀਂ ਕੁਝ ਬੋਲਿਓ ਨਾ, ਉਲਟਾ ਉਹਨਾਂ ਨੂੰ ਕਹਿੰਦੀ ਕਿ ਤੁਸੀਂ ਆਪਣੀ ਪੂਰੀ ਉੱਥੇ ਟੌਰ ਰੱਖਿਓ ਤੇ ਥੱਲੇ ਨਾ ਲੱਗਿਓ ਉਹਨਾਂ ਦੇ। ਐਦਾਂ ਨਾ ਮੰਮੀ ਕਰਿਓ ਕੁਝ ਵੀ। ਹੁਣ ਜੇ ਤੁਸੀਂ ਚੱਲੇ ਹੋ ਨਾ ਤੇ ਗੱਲ ਨਿਬੇੜ ਕੇ ਆਇਓ। ਐਦਾਂ ਘਰ ਵਿੱਚ ਰੋਜ਼-ਰੋਜ਼ ਕਲੇਸ਼ ਚੰਗਾ ਨਹੀਂ ਲੱਗਦਾ ਹੈਗਾ। ਮੈਂ ਤੁਹਾਨੂੰ ਕੁਝ ਕਹਿਣਾ ਤੇ ਨਹੀਂ ਸੀ, ਪਰ ਇਹਦੀਆਂ ਗੱਲਾਂ ਸੁਣ ਕੇ ਮੈਂ ਆਈ ਆ।
ਤੇ ਮੈਂ ਮਾੜਾ ਕੀ ਕਿਹਾ ਭਾਬੀ?
ਤੂੰ ਤੇ ਚੰਗਾ ਵੀ ਕੀ ਕਿਹਾ ਤੂੰ?
ਆਹ, ਚੰਗਾ ਕੀ ਕਿਹਾ?
ਤੈਨੂੰ ਨਹੀਂ ਇਹੋ ਜਿਹੇ ਕੰਮ ਕਰਨੇ ਚਾਹੀਦੇ, ਤੈਨੂੰ ਸਾਰਿਆਂ ਦੀ ਲੋੜ ਆ। ਤੂੰ ਧੀ ਆ ਇਹ ਘਰ ਦੀ, ਸਾਰਿਆਂ ਵਾਸਤੇ ਸਾਂਝੀ ਆ।
ਤੇ ਕੋਈ ਮੈਨੂੰ ਸਮਝਦਾ ਨਹੀਂ ਧੀ, ਤੇ ਫਿਰ ਮੈਂ ਕਾਹਤੋਂ ਸਮਝਾਂ ਤੁਹਾਨੂੰ ਆਪਣਾ?
ਨਾ ਅਸੀਂ ਤੇ ਤੈਨੂੰ ਕੁਝ ਸਮਝਦੇ ਹੀ ਨਹੀਂ ਆ ਤੇ।
ਹੋਰ ਸਮਝਦੇ ਆ ਨਾ ਭਾਬੀਆਂ ਸਮਝਦੀਆਂ ਨਾ ਵੀਰੇ ਸਮਝਦੇ, ਤੇ ਮੈਂ ਫਿਰ ਕਿਹਨੂੰ ਆਪਣਾ ਕਾਹਤੋਂ ਸਮਝਾਂ?
ਅਸੀਂ ਤੇ ਤੈਨੂੰ ਸਮਝਦੇ ਆ, ਪਰ ਤੂੰ ਨਹੀਂ ਨਾ ਸਾਨੂੰ ਆਪਣੇ ਸਮਝਦੀ, ਤੂੰ ਸਾਨੂੰ ਬੇਗਾਨੀਆਂ ਸਮਝਦੀ ਆ। ਜੇ ਸਾਡੇ ਨਾਲ ਪ੍ਰੇਮ ਪਿਆਰ ਨਾਲ ਰਹੇ ਤੇ ਜੇ ਤੇਰਾ ਵਿਆਹ ਹੋਊਗਾ ਅਸੀਂ ਤੇਰੇ ਮਗਰ ਆਵਾਂਗੇ, ਸੋਹਣੇ ਲੱਗਾਂਗੇ ਅਸੀਂ ਵੀ ਆਉਂਦੇ ਜਾਂਦੇ, ਤੇ ਨਾਲੇ ਤੇਰੀ ਵੀ ਟੌਰ ਬਣੇਗੀ।
ਨੀ ਨਵ, ਨੀ ਮੇਰੀ ਗੱਲ ਸੁਣ, ਤੇਰੇ ਕੋਲ ਕਿਸੇ ਨੇ ਸਲਾਹ ਮੰਗੀ ਆ? ਐਵੇਂ ਗਿਆਨ ਵੰਡਣ ਆ ਗਈ ਆ ਵਿੱਚ ਮੁਖੱਦਾ ਹੀ ਹੈ।
ਤੈਨੂੰ ਪੁੱਛਿਆ ਕਿਸੇ ਨੇ?
ਜੇ ਮੰਮੀ ਤੁਸੀਂ ਸਿਆਣੇ ਹੋਣਾ ਤੇ ਸਾਨੂੰ ਸਲਾਹਾਂ ਦੇਣ ਦੀ ਲੋੜ ਹੀ ਨਹੀਂ ਕੋਈ, ਸਗੋਂ ਤੁਹਾਨੂੰ ਸਾਰਿਆਂ ਨੂੰ ਜੋੜ ਕੇ ਰੱਖਣਾ ਚਾਹੀਦਾ ਵਾ। ਇਹਦੀਆਂ ਗੱਲਾਂ ਤੇ ਤੁਸੀਂ ਦਿਓ ਗੌਰ ਕਰਨ।
ਤੂੰ ਨਾ ਬਹੁਤੀ ਮਾਂ ਨਾ ਬਣ ਮੇਰੀ, ਠੀਕ ਵਾ ਨਾ? ਨੌ ਆ ਤੇ ਨੌ ਬਣ ਕੇ ਰਿਹਾ ਕਰ।
ਜਦੋਂ ਸੱਸਾਂ ਨੂੰ ਪਤਾ ਨਾ ਨਾ ਹੋਏ ਵੀ ਕਿੱਦਾਂ ਚੱਲਣਾ ਵਾ, ਫਿਰ ਨੌਵਾਂ ਨੂੰ ਮਾਵਾਂ ਬਣਨਾ ਹੀ ਪੈਂਦਾ ਵਾ।
ਵੇਖਾਂ ਜ਼ਬਾਨ ਇਹਦੀ, ਹੈ ਇਹਦੀ ਕਸਰ ਰਹਿ ਗਈ ਹੁਣ ਕੱਢਣ ਡੈ ਪਈ ਆਣ ਕੇ।
ਓਦਾਂ ਹੀ ਬੋਲਣ ਆ ਗਈ ਹੈ ਮੈਨੂੰ, ਮੇਰੇ ਤੇ ਪੇਸ਼ ਹੀ ਪਿਆ ਰਹਿੰਦਾ ਸਾਰਾ ਟੱਬਰ।
ਤੈਨੂੰ ਅਸੀਂ ਕੀ ਬੋਲਣ ਦੇ ਆ?
ਚੱਲ ਤੂੰ ਚੁੱਪ ਕਰ।
ਅਸੀਂ ਤੇਰੇ ਭਲੇ ਵਾਸਤੇ ਹੀ ਕਹਿੰਦੇ ਆ, ਮਾੜਾ ਨਹੀਂ ਤੇਰਾ ਅਸੀਂ ਕੁਝ ਸੋਚਣ ਦੇ।
ਸਵਾਹ ਭਲਾ ਕਰਨਾ ਇਹਨਾਂ ਨੇ। ਸੁਖੀ ਸਾਂਦੀ ਮੇਰੀ ਧੀ ਆਪਣੇ ਘਰ ਚਲ ਜੇ, ਕਲਿਆਣੀਆਂ ਕਿਤੇ ਦਿਵਾਲੇ ਹੋਈਆਂ ਉਹਦੇ, ਮੁੰਡੇ ਵੀ ਮਗਰ ਲਾ ਲਏ ਆ।
ਮੰਮੀ ਅਸੀਂ ਉਹਨੂੰ ਕੀ ਕਹਿੰਦੇ ਆ? ਨਾ ਮੁੰਡੇ ਕੋ ਜਾਂਦੀ ਆ, ਇਹੋ ਨੀ ਕਿਸੇ ਦੇ ਨਾਲ ਲੱਗ ਕੇ ਖਾਂਦੀ ਹੈਗੀ।
ਇਹ ਤੁਹਾਨੂੰ ਕੀ ਕਹਿਣ ਡਈ ਆ? ਇਹ ਦੱਸ ਹੀ ਲੈ ਹੈ ਮੈਨੂੰ ਤੂੰ ਅੱਜ। ਇਹਦੇ ਦਿਵਾਲੇ ਬੜੀ ਛੇਤੀ ਹੁੰਦਾ ਸਾਰਾ ਟੱਬਰ।
ਨਹੀਂ, ਹੁਣ ਤੁਹਾਨੂੰ ਕਿੰਨੀਆਂ ਕੁ ਸੋਹਣੀਆਂ ਮੱਤਾਂ ਦੇਣ ਦੀ ਸੀ ਮੰਮੀ, ਉੱਥੇ ਜਾ ਕੇ ਥੱਲੇ ਨਾ ਲੱਗਿਓ, ਆਹ ਨਾ ਕਰਿਓ, ਆਪਣੀ ਪੂਰੀ ਟੌਰ ਚ ਰਿਓ, ਬੜੀ ਵਧੀਆ ਗੱਲ ਵਾ।
ਤੇ ਠੀਕ ਹੀ ਕਹਿਣ ਡਈ ਆ, ਮਾੜਾ ਕੀ ਕਹਿਤਾ ਮੇਰੀ ਧੀ ਨੇ? ਹੈ ਜਿਹੜੀਆਂ ਉਹਨੇ ਕਰਤੂਤਾਂ ਕੀਤੀਆਂ ਉਹਨੇ ਸੋਹਣੀਆਂ ਕੀਤੀਆਂ ਵਾ, ਤੇ ਜਾ ਕੇ ਮੈਂ ਥੱਲੇ ਲੱਗੂਗੀ ਉਹਨਾਂ ਦੇ? ਮੇਰੀ ਲੱਗਦੀ ਜੁੱਤੀ, ਵੇਖੀ ਸਹੀ ਕਿੱਦਾਂ ਚਿੱਬ ਕੱਢ ਕੇ ਆਉਂਦੀ ਇਹਨਾਂ ਦੇ ਮਾਵਾਂ ਧੀਆਂ ਦੇ।
ਤੇ ਜੇ ਕੱਲ ਨੂੰ ਇਹਦਾ ਉੱਥੇ ਕੋਈ ਗੱਲਬਾਤ ਹੋ ਗਈ ਤੇ ਫਿਰ ਜਦੋਂ ਅਗਲਿਆਂ ਨੇ ਆਣ ਕੇ ਤੁਹਾਨੂੰ ਥੱਲੇ ਲਾਇਆ, ਫਿਰ ਵੀ ਏਦਾਂ ਹੀ ਕਹੀਏ?
ਕਿਉਂ ਹੋਇਆ ਗੱਲਬਾਤ ਵੇਖਿਆ ਹੀ ਜ਼ਬਾਨਾਂ ਕਲਿਆਣੀਆਂ ਹੀ ਬੋਲੂ ਜਦੋਂ ਬੋਲੂਗੀ।
ਦੱਸ ਮੰਮੀ।
ਕਿੰਨੀ ਵਾਰ ਕਿਹਾ ਵੀ ਜ਼ਬਾਨ ਬੰਦ ਰੱਖਿਆ ਕਰ।
ਬੋਲੂਗੀ ਕਲੈਣੀ ਆ। ਤੁਹਾਨੂੰ ਉਹਨਾਂ ਟਾਈਮ ਤੱਕ ਸਮਝ ਨਹੀਂ ਨਾ ਲੱਗਦੀ ਜਿੰਨਾ ਚਿਰ ਤੁਹਾਡੀ ਧੀ ਤੇ ਗੱਲ ਨਹੀਂ ਨਾ ਆਉਂਦੀ। ਦੂਜਿਆਂ ਨੂੰ ਤੇ ਤੁਸੀਂ ਬੇਗਾਨੀਆਂ ਸਮਝਦੇ ਹੋ।
ਨੀ ਆਹ ਜੋੜੇ ਹੱਥ ਕਲਿਆਣੀਏ, ਆਪਣੀ ਜ਼ਬਾਨ ਆਪਣੇ ਅੰਦਰ ਰੱਖ, ਮੇਰੀ ਧੀ ਬਾਰੇ ਕੁਛ ਨਾ ਬੋਲਿਆ ਕਰ। ਸਾਰੇ ਟੱਬਰ ਨੂੰ ਕੰਮ ਇੱਕੋ ਹੋ ਗਿਆ ਤੁਹਾਨੂੰ।
ਤੇ ਚਲੋ ਕੋਈ ਗੱਲ ਨਹੀਂ, ਜੇ ਅਸੀਂ ਇਹਦੇ ਕੁਝ ਨਹੀਂ ਨਾ ਲੱਗਦੇ ਹੈਗੇ, ਕੱਲ ਨੂੰ ਜਦੋਂ ਉੱਥੇ ਭਰਾ ਭਰਜਾਈਆਂ ਦੀ ਲੋੜ ਪਈ ਨਾ, ਅਸੀਂ ਵੀ ਨਹੀਂ ਉੱਥੇ ਵੜਨਾ ਹੈਗਾ। ਫਿਰ ਚੱਲ ਜਿਓ, ਸਾਰੇ ਕੰਮ ਤੁਸੀਂ ਆਪ ਕਰਿਓ ਅੱਗੇ ਹੋ ਕੇ।
ਨੀ ਨਾ ਵੜ, ਨਾ ਵੜ। ਮੈਂ ਹੰਡਣ ਜੋਗੀ ਆਂ ਆਪਣੀ ਧੀ ਨਾਲ, ਠੀਕ ਵਾ ਨਾ?
ਆਹੋ, ਜਿੱਥੇ ਜਿੱਥੇ ਭੈਣ ਭਰਾ ਸੋਹਣੇ ਲੱਗਦੇ ਨਾ, ਉਹ ਜਾਂਦੇ ਸੋਹਣੇ ਲੱਗਦੇ ਨੇ।
ਆਪੇ ਜਾਊਂਗੀ ਮੈਂ, ਤੁਹਾਡੇ ਤੇ ਕੁਛ ਨਹੀਂ ਆਇਆ। ਵੱਡੇ ਭੈਣ ਭਰਾ।
ਜਿਹੜੇ ਹੁਣ ਨਹੀਂ ਬਣਨ ਦੇ ਭਾਬੀ, ਬਾਅਦ ਚ ਬਣ ਜਾਣਗੇ ਮੇਰੇ।
ਉਹ ਚੰਗਾ ਭੈਣਾ, ਤੈਨੂੰ ਤੇ ਲੱਗਦਾ ਅਸੀਂ ਤੇਰੇ ਦੁਸ਼ਮਣ ਆ, ਤੇ ਜੇ ਇਹੋ ਲੱਗਦਾ ਨਾ ਤੇ ਇਹੋ ਸਹੀ। ਚਲੋ ਠੀਕ ਆ, ਤੁਸੀਂ ਆਪਣੀਆਂ ਮਰਜ਼ੀਆਂ ਕਰਨੀਆਂ ਵਾ ਨਾ ਤੇ ਕਰੋ। ਜੇ ਤੁਸੀਂ ਚੰਗੇ ਹੁੰਦੇ ਨਾ ਤਾਂ ਇੱਥੋਂ ਤੱਕ ਨੌਬਤ ਆਉਣੀ ਨਹੀਂ।
ਵੇਖ ਜ਼ਬਾਨ ਵੇਖ ਇਹਦੀ ਹੈ।
ਤੇ ਮੇਰੇ ਨਾਲ ਇਹਨੂੰ ਕਾਹਦੀ ਪ੍ਰੋਬਲਮ ਆ? ਮੇਰੇ ਨਾਲ ਬੜੀ ਖਾਰ ਖਾਂਦੀ ਮੰਮੀ। ਚੱਲ ਇਹਨੂੰ ਛੱਡੋ, ਉੱਧਰ ਹੋਵੋ ਤੇ ਜਦੋਂ ਆਓਗੇ ਇਹਨੂੰ ਸੂਤਰ ਕਰਿਓ ਪਹਿਲਾਂ।
ਇਹਨੂੰ ਸੁਤਰ ਕਰਨਾ ਹੀ ਪੈਣਾ ਵਾ।
ਜ਼ਬਾਨ ਵੇ ਕਿੱਦਾਂ ਚਲਾਉਂਦੀ ਆ।
ਇਹ ਜ਼ਿਆਦਾ ਹੀ ਭੂਏ ਚੜ ਗਈ ਆ ਕੋ ਹੈ। ਮੁੰਡੇ ਆ ਤੇ ਉਹ ਮਗਰ ਲਾ ਲਏ ਇਹਨਾਂ ਨੇ। ਬਲਾਵਾਂ ਉਤਰੀਆਂ ਕਿੱਥੋਂ ਰੱਖੀਆਂ ਸੀ ਮੇਰੇ ਕਰਮਾਂ ਦੇ ਵਿੱਚ।
ਭਾਬੀਆਂ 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 ਬਣਨ ਤੇ ਫੇਰ ਹੀ ਆ।
ਚੱਲ ਦਫਾ ਕਰ, ਹੈਗੀ ਆ ਮੈਂ ਆਉਣ ਜਾਣ ਵਾਸਤੇ, ਠੀਕ ਆ ਨਾ? ਤੂੰ ਨਾ ਫਿਕਰ ਕਰੀ ਕਿਸੇ ਗੱਲ ਦੇ, ਅਸਰ ਨਹੀਂ ਕਰੀਦਾ ਹੁੰਦਾ ਇਹੋ ਜਿਹੀ ਗੱਲਾਂ ਦਾ।
ਮੈਂ ਕਾਹਤੋਂ ਮੰਮੀ ਇਹਨਾਂ ਦੀ ਕਰਨੀ।
ਆਹ ਚੱਲ ਠੀਕ ਆ ਫਿਰ, ਹੋ ਕੇ ਆਉਂਦੇ ਆਪਾਂ।
ਚੱਲ ਤੁਸੀਂ ਜਾਓ ਜਿੱਥੇ ਚੱਲੇ ਹੋ।
ਚਲ ਇੱਕ ਵਾਰੀ ਫੋਨ ਕਰਕੇ ਦੱਸ ਦੇਣਾ ਸਰਨ ਨੂੰ ਵੀ ਅਸੀਂ ਆਉਣ ਲੱਗੇ ਆਂ ਤੇ ਘਰੇ ਰਿਹੋ। ਦੱਸਿਆ ਹੋਊਗਾ ਤਾਂ ਕਿਤੇ ਜਾਣਗੇ ਨਾ। ਹੈਲੋ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ? ਆਹੋ, ਤੇ ਮੇਰੀ ਗੱਲ ਸੁਣ, ਮੈਂ ਕਿਹਾ ਆਪਾਂ ਆਉਣ ਲੱਗੇ ਹੀ ਓ। ਆਹੋ, ਮੈਂ ਤੇ ਡੈਡੀ ਤੇ ਮੰਮੀ।
ਆਹੋ, ਚੱਲ ਠੀਕ ਆ, ਮੈਂ ਤਾਂ ਹੀ ਮੈਂ ਕਿਹਾ ਚੱਲ ਤੈਨੂੰ ਮੈਂ ਦੱਸਦਾ ਇੱਕ ਵਾਰੀ। ਠੀਕ ਆ, ਆਹੋ ਤੁਰਨ ਲੱਗੇ ਆਪਾਂ ਘਰੋਂ। ਠੀਕ ਆ। ਉਹ ਚੱਲ ਮੰਮੀ ਤਿਆਰ ਹੋਈ ਆ ਤੇ ਲੈ ਆਉਣ ਤੇ ਵਧੀਆ ਹੀ ਆ। ਹੁਣ ਘਰ ਵਿਆਹ ਰੱਖਿਆ ਵਾ ਤੇ ਉੱਤੋਂ ਇਹ ਖਲਾਰਾ ਪਿਆ ਵਾ ਤੇ ਕੀ ਫਾਇਦਾ ਫਿਰ? ਨਾ ਵਿਆਹ ਵੇਖਣ ਨੂੰ ਜੀ ਕਰਦਾ ਨਾ ਕੁਛ, ਭੈਣ ਦਾ ਵਿਆਹ ਵਾ। ਹੁਣ ਹੈ ਵੀ ਗਲਤੀ ਵੀ ਮੰਮੀ ਦੀ, ਕੀ ਕਰੀਏ।
ਚਲ ਮੰਮੀ ਹੁਣਾਂ ਨੂੰ ਦੱਸਾਂ ਜਾ ਕੇ।
ਨਾ ਹੁਣ ਇੱਧਰ ਜੂ ਆਣ ਕੇ ਫਾਹੇ ਲੱਗੇ ਜੇ, ਸਵੇਰ ਦਾ ਤੁਹਾਨੂੰ ਤਾੜ ਚੜਿਆ ਵਾ, ਜਾਣਾ ਵਾ ਜਾਣਾ ਵਾ ਲੈਣ ਉਹਨੂੰ ਕਾਲੀ ਨੂੰ, ਤੁਰਦੇ ਨਹੀਂ ਹੁਣ?
ਮੇਰੀ ਗੱਲ ਸੁਣ ਲਾ, ਮੂੰਹ ਸੰਭਾਲ ਕੇ ਗੱਲ ਕਰ, ਤੇ ਜੇ ਜਾ ਕੇ ਉੱਥੇ ਹਾਂ ਕੰਮ ਕੀਤਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਤੈਨੂੰ ਦੱਸਾਂ ਗੱਲ। ਮਸਾਂ ਮਸਾਂ ਤੇ ਗੱਲ ਬਣੀ ਓ ਤੇ ਹੁਣ ਕੁੜੀ ਜਾ ਕੇ ਤੇ ਲੈ ਆਈਏ।
ਜਿੱਥੇ ਗੱਲ ਕਰਨੀ ਪਈ ਨਾ ਮੈਂ ਤੇ ਕਰਨੀ ਆ, ਠੀਕ ਆ ਨਾ? ਮੈਨੂੰ ਡੱਕਿਓ ਨਾ।
ਪਰ ਬਹੁਤਾ ਬੌਂ ਬੌਂ ਨਾ ਕਰੀ ਉੱਥੇ, ਤੈਨੂੰ ਦੱਸਾਂ ਗੱਲ।
ਆਹੋ, ਮੈਂ ਹੀ ਬੌਂ ਬੌਂ ਕਰਨੀ ਆ ਹਨਾ। ਜੇ ਉਹਦੀ ਮਾਂ ਨੇ ਕੋਈ ਗੱਲ ਕੀਤੀ ਨਾ ਤੇ ਮੈਂ ਵੀ ਗੱਲ ਕਰ ਦੇਣੀ ਜੇ, ਠੀਕ ਆ ਨਾ? ਮੈਂ ਤੇ ਹੌਲੀ ਕਰਕੇ ਆਊਂ ਚੱਜ ਨਾਲ।
ਮੇਰੀ ਗੱਲ ਸੁਣ ਲਾ, ਤੇਰੇ ਗਾੜੀ ਜੋੜਨ ਡਿਆ, ਉਹ ਕੁੜੀ ਦਾ ਵਿਆਹ ਰੱਖਿਆ ਵਾ, ਸਾਰੀ ਦੁਨੀਆ ਨੇ ਪੁੱਛਣਾ ਵੀ ਤੁਹਾਡੀ ਵੱਡੀ ਨੂੰਹ ਕਿੱਥੇ ਗਈ ਆ, ਫਿਰ ਕੀ ਜਵਾਬ ਦੇਂਗੀ, ਹੈਂ?
ਉਹ ਤੇ ਪਵਾੜਾ ਕਰਨ ਚੱਲੀ ਆ ਮੈਂ, ਠੀਕ ਆ ਨਾ? ਹੁਣ ਤੁਰ ਪੋ ਚੁੱਪ ਕਰਕੇ, ਹੋਰ ਨਾ ਮੇਰੇ ਮੂੰਹੋਂ ਕੁਛ ਸੁਣ ਲਿਓ।
ਜੇ ਵਿਆਹ ਚ ਉਹਨੂੰ ਕਿਤੇ ਕਾਲੋ ਕੂਲੋ ਕਿਹਾ ਨਾ ਤੇ ਤੇਰਾ ਮੈਂ ਸਿਰ ਪੱਕਾ ਹੀ ਪਾੜ ਦੇਣਾ ਯਾਰ, ਕਹ ਦੱਸਾਂ ਗੱਲ। ਪੱਟੀ ਬੰਨ੍ਹੀ ਫਿਰੇਂਗੇ ਸਾਰੇ ਵਿਆਹ ਦੇ ਵਿੱਚ, ਲੋਕੀ ਪੁੱਛਣਗੇ ਨਾ ਕੀ ਹੋਇਆ ਵਾ, ਫਿਰ ਲੋਕਾਂ ਨੂੰ ਦੱਸੀਂ ਵੀ ਆਹ ਕੰਮ ਹੋਇਆ।
ਉਹਨੂੰ ਲੈਣ ਬਾਅਦ ਚ ਜਾਇਓ, ਪਹਿਲਾਂ ਮੇਰਾ ਸਿਰ ਪਾੜ ਲਓ, ਤੁਹਾਨੂੰ ਠੰਡ ਪੈ ਜੇ।
ਇੱਥੇ।
ਠੀਕ ਆ ਨਾ?
ਆਪਣੀ ਨਾ ਜ਼ਬਾਨ ਅੰਦਰ ਰੱਖੀਂ, ਜੇ ਤੇ ਫਾਲਤੂ ਗੱਲ ਕੀਤੀ ਨਾ ਕੋਈ ਤੇ ਮੈਂ ਬਾਹੋਂ ਫੜ ਕੇ ਗੇਟੋਂ ਬਾਹਰ ਕਰ ਦੇਣਾ ਤੈਨੂੰ ਮਸਾਂ।
ਚੁੱਪ ਕਰਕੇ ਚੱਲੋਗੇ ਕਿ ਜਾਂ ਹੋਰ ਸੁਣਨਾ ਕੁਛ?
ਇਹ ਨਿਆਣੇ ਦੀ ਜ਼ਿੰਦਗੀ ਬਣਾਈ ਦੀ ਹੁੰਦੀ, ਖਰਾਬ ਨਹੀਂ ਕਰੀਦੀ ਹੁੰਦੀ, ਠੀਕ ਆ ਨਾ? ਜੇ ਕਾਲੋ ਸਾਡੇ ਘਰ ਨਾ ਆਉਂਦੀ, ਹੋਰ ਕਿਤੇ ਜਾਣਾ ਸੀ, ਵਸਣਾ ਤੇ ਹੈਗਾ ਨਾ ਕਿਤੇ ਨਾ ਕਿਤੇ ਉਹਨੇ ਜਾ ਕੇ। ਕੁੜੀ ਦੱਸਾਂ ਕਿੰਨੀ ਸਿਆਣੀ ਆ, ਸਾਰੇ ਟੱਬਰ ਨੂੰ ਬੈੱਡਾਂ ਤੇ ਰੋਟੀ ਦਿੰਦੀ ਆ, ਪਤਾ ਨਾ?
ਆਹੋ।
ਤੂੰ ਵੀ ਖਾਂਦੀ, ਤੂੰ ਕਿਹੜੀ ਨਹੀਂ ਖਾਂਦੀ?
ਹਾਂ, ਹੁਣ ਤੇ ਭੁੱਖੇ ਮਰ ਗਏ ਜਿੱਦਣ ਦੀ ਉਹ ਚਲ ਗਈ ਆ, ਹਨਾ? ਹੁਣ ਤਾਂ ਆਪਾਂ ਰੋਟੀ ਖਾਧੀ ਨਹੀਂ।
ਉਹ ਗੱਲ ਸੁਣ ਲੈ ਮੇਰੀ, ਇੱਕ ਆਵਾਜ਼ ਮਾਰੀ ਆ, ਘੰਟੇ ਬਾਅਦ ਕੋਈ ਚੀਜ਼ ਲੈ ਕੇ ਆਉਂਦਾ ਵਾ। ਮੈਂ ਘਰ 'ਚ ਰਹਿੰਦਾ, ਮੈਂ ਬੀਕਾਨੇਰ ਨਹੀਂ ਰਹਿੰਦਾ, ਤੈਨੂੰ ਸਾਰੀਆਂ ਗੱਲਾਂ ਦਾ ਪਤਾ ਵਾ।
ਆਹ ਵੇਖੋ, ਤੁਹਾਨੂੰ ਤਾਂ ਓਦਾਂ ਨਹੀਂ ਆਪਾਂ ਚੰਗੇ ਲੱਗਦੇ, ਨਾ ਮੇਰੀ ਧੀ ਚੰਗੀ ਲੱਗਦੀ ਕਿਸੇ ਨੂੰ ਤੇ ਨਾ ਮੈਂ ਚੰਗੀ ਲੱਗਦੀ ਆ। ਚਲੋ ਹੁਣ, ਹੁਣ ਤੁਹਾਡੇ ਮਨ ਦੀਆਂ ਹੋ ਗਈਆਂ, ਹੁਣ ਕਿਉਂ ਤੁਰਦੇ?
ਹੁਣ ਨਾ ਕੰਮ ਕੀਤੇ ਕਰਾਏ ਖੂਹ ਜਾਣਾ ਉਹਦੇ ਪਾ ਦੀ, ਠੀਕ ਆ? ਤੇ ਨਾਲ ਚੱਲ ਤੇ ਜ਼ਬਾਨ ਨਾ ਬਹੁਤੀ ਚਲਾਵੀਂ।
ਉਹਨੂੰ ਮਾਰ ਲਓ ਆਵਾਜ਼ ਸ਼ਤਰੂ ਜੇ ਨੂੰ, ਪਵਾੜਾ ਸਾਰਾ ਉਹਦਾ ਵਾ।
ਮਾਰ। ਚੁੱਪ ਕਰ ਜਾ ਤੂੰ, ਮੇਰੇ ਨਾਲ ਫੇਰ ਕਲੇਸ਼ ਪਾ ਲੈਣਾ ਘਰ। ਸੰਨੀ ਆ ਪੁੱਤ ਓਏ, ਸੰਨੀ ਆ ਪੁੱਤ, ਚੱਲੀਏਗਾ, ਟਾਈਮ ਨਾਲ ਜਾਵਾਂਗੇ ਤੇ ਟਾਈਮ ਨਾਲ ਆਵਾਂਗੇ, ਹੈਂ? ਆਹੋ, ਆ ਚੱਲੀਏਗਾ ਯਾਰ।
ਮੈਂ ਜੈਕਟ ਪਾ ਲਿਆਵਾਂ?
ਹੈਂ?
ਜੈਕਟ ਲਿਆਵਾਂ?
ਜਾ ਪਾ ਲਾ।
ਜੈਕਟ ਪਾ ਲੈਂਦੇ ਆ ਨਾ।
ਤੇ ਛੇਤੀ ਆ ਨਾ ਫਿਰ।
ਕਿੱਡੀ ਜੈਕਟ ਦੀ ਅੱਗ ਲੱਗੀ ਇਹਨੂੰ।
ਮੇਰੀ ਗੱਲ ਸੁਣ, ਚੁੱਪ ਕਰ ਜਾ, ਤੈਨੂੰ ਮੈਂ ਕਹਿਣ ਡਿਆ ਵਾਂ।
ਚਲੋ ਤੁਰੋ।
ਤੁਰੀ ਜਾਂਦੀ ਜਾਂਦੀ ਪੰਗੇ ਲੈਣ ਡਈ ਆ ਫੇਰ। ਓਏ ਆ ਗਾ ਯਾਰ।
ਇਹਨੂੰ ਸਮਝਾ ਦੇ ਥੋੜੀ ਬੁੱਧੀ ਤੂੰ ਵੀ ਘਣੀ।
ਮੰਮੀ, ਮੇਰੀ ਗੱਲ ਸੁਣ ਲਓ, ਜੇ ਹੁਣ ਚੱਲੇ ਹੋ ਨਾ, ਉੱਥੇ ਜਾ ਕੇ ਕੋਈ ਗੱਲ ਨਾ ਕਰਿਓ ਉਹੋ ਜੀ।
ਆਹ ਵੇਖੋ, ਪਿਓ ਤੇਰੇ ਨਾ ਫਿਰ ਬਥੇਰਾ ਭਾਸ਼ਣ ਦੇ ਲਿਆ ਵਾ, ਹੁਣ ਤੂੰ ਨਾ ਦੇ, ਤੇਰੀ ਬਾਕੀ ਰਹਿ ਗਈ ਹੁਣ।
ਮੇਰੀ ਗੱਲ ਸੁਣੋ। ਮੈਂ ਗੱਲ ਕਰਨ ਡਿਆ, ਮੈਂ ਤੁਹਾਨੂੰ ਇਹ ਦੱਸਣ ਡਿਆ ਵੀ ਕਸੂਰ ਤੁਹਾਡਾ ਸੀਗਾ ਉੱਥੇ, ਮੰਨ ਲਿਓ ਜੇ ਕਹਿਣਗੇ ਤੇ।
ਕਿਉਂ ਮੰਨ ਲਾਂ?
ਆਹੋ।
ਥੱਲੇ ਲੱਗਾ ਜਾ ਕੇ ਮੈਂ ਉਹਨਾਂ ਦੇ?
ਫਿਰ।
ਉਹ ਯਾਰ ਤੇ ਹੂੰ ਹਾਂ ਕਰੀ ਜਾਈ ਕਰੋ, ਕਰੋ ਗਲਤੀ ਹੋ ਗਈ ਜੇ ਕਰੇ ਕੋਈ ਗੱਲ ਵੀ ਆ।
ਜੇ ਇਹੋ ਫਿਰ ਤਾਂ ਫਾਇਦਾ ਨਹੀਂ ਕੋਈ ਜਾਣ ਦਾ, ਫਿਰ ਕੀ ਕਰਨਾ ਜਾ ਕੇ?
ਦੋਵਾਂ ਜੀ ਦੀ ਗੱਲ।
ਵੇ ਚੁੱਪ ਕਰਕੇ ਤੁਰ ਪਾ ਹੁਣ, ਹੋਰ ਨਾ ਕੁਛ ਸੁਣ ਲੈ ਮੇਰੇ ਕੋਲ।
ਜ਼ਬਾਨ ਨਾ ਬੁੱਧੀ ਚਲਾਈ ਉੱਥੇ।
ਜ਼ਬਾਨਾਂ ਚਲਾਉਣੀ, ਮੈਂ ਚਲਾਉਣੀ ਜ਼ਬਾਨਾਂ?
ਤੂੰ ਯਾਰ ਫੇਰ ਘਰੇ ਘੁਲ ਪੈਣਾ ਜੇ ਆਪਦੀ ਗੱਲ ਵਾ।
ਉਹੋ ਜਿਹਾ ਪਿਓ ਤੇ ਉਹੋ ਜਿਹਾ ਪੁੱਤ ਵਾ, ਕਿੱਦਾਂ ਲੱਗੇ ਮੈਨੂੰ ਮੱਤਾਂ ਦੇਣ। ਚਲੋ ਚਲੋ ਬਾਹਰ ਵਿੱਚ। ਹਾਂ, 50 ਵਾਰੀ ਕਿਹਾ ਨਾ ਬਹੁਤੀ ਗੱਲ ਕਰਿਆ ਕਰੋ, ਹਟਦੇ ਹੀ ਨਹੀਂਗੇ, ਹਟਦੇ ਹੀ ਨਹੀਂਗੇ।
ਤੁਹਾਨੂੰ ਤਾਂ ਕੋਈ ਚੰਗੀ ਗੱਲ ਵੀ ਕਹਿ ਦਈਏ ਤੁਸੀਂ ਤੇ।
ਮੰਮੀ, ਕੀ ਕਰਨ ਡਏ ਜੇ?
ਉਹ ਤਾਂ ਪਰਦੇ ਪੁਰਦੇ ਜੇ ਖਰਾਬ ਜੇ ਹੋਏ ਤੇ ਮੈਂ ਕਿਹਾ ਸਾਫ਼ ਕਰਕੇ ਨਾਲੇ ਧੋਤੇ, ਇਹ ਵਿਛਾਤੇ ਨਹੀਂ ਤਾਂ ਇੱਕ ਦੋ ਚੀਜ਼ਾਂ ਇੱਧਰ ਉੱਧਰ ਉਹ ਚੁੱਕਤੀਆਂ ਨੇ।
ਚੱਲ ਛੱਡੋ ਪਰਾਂ ਇਹ ਤੇ, ਉਹ ਮੈਂ ਕਹਿਣ ਆਈ ਆ ਕਿ ਸਨੀ ਦਾ ਫੋਨ ਆਇਆ ਸੀਗਾ।
ਕੀ ਆਂਦਾ?
ਕਹਿੰਦਾ ਆਉਣ ਲੱਗੇ ਆ ਆਪਾਂ।
ਮੰਮੀ ਆਊਗੀ ਇਹਦੇ ਨਾਲ?
ਆਹੋ, ਸਾਰੇ ਹੀ ਆਉਣ ਲੱਗੇ ਆ।
ਹਾਂ।
ਆਹੋ।
ਚੱਲ ਕੋਈ ਗੱਲ ਨਹੀਂ, ਜੇ ਮੰਨ ਗਈ ਆਪਣੀ ਗਲਤੀ ਤੇ ਕੋਈ ਗੱਲ ਨਹੀਂ, ਫਿਰ ਕੀ, ਆਵੇ ਜੀ ਸਦਕੇ। ਪੁੱਤ ਤੈਨੂੰ ਲੈ ਕੇ ਜਾਏ, ਤੇਰਾ ਵੀ ਘਰ ਵਸੇ, ਨਾਲੇ ਉਹ ਵੀ ਰੋਟੀ ਪਾਣੀ ਪੱਕੀ ਖਾਣਗੇ।
ਨਾਲੇ ਉਹ ਸਨੀ ਕਹਿਣ ਡੇ ਕਿ ਮੈਂ ਕਿਹਾ ਵੀ ਬਹੁਤਾ ਬੋਲਣ ਨਾ।
ਲੈ ਪੁੱਤ, ਅਸੀਂ ਸ਼ਦਾਈ ਆ ਵੀ ਸਾਡੀ ਧੀ ਦਾ ਘਰ ਵਸਣ ਡਿਆ ਤੇ ਅਸੀਂ ਇੱਥੇ ਬੋਲ ਕੇ ਤੇ ਹੋਰ ਕੰਮ ਖਰਾਬ ਕਰ ਲਾਂਗੇ? ਤੇ ਨਾਲੇ ਰਹਿ ਗਈ ਗੱਲ, ਜੇ ਤਾਂ ਆਪਣੀ ਗਲਤੀ ਮੰਨੇਗੀ ਵੀ ਠੀਕ ਆ ਭੈਣ ਜੀ, ਮੇਰੀ ਗਲਤੀ ਆ, ਵੀ ਕੋਈ ਗੱਲ ਨਹੀਂ, ਮੈਂ ਏਦਾਂ ਨਾ ਕਰਦੀ ਤੇ ਨਾ ਇਹ ਆਪਣੇ ਘਰੋਂ ਪੈਰ ਪੁੱਟਦੀ, ਫੇਰ ਤਾਂ ਠੀਕ ਆ। ਤੇ ਜੇ ਉਹ ਵੱਧ ਚੜ੍ਹ ਕੇ ਗੱਲਾਂ ਕਰੂਗੀ ਨਾ, ਤੇ ਫੇਰ ਅਸੀਂ ਮੂੰਹ 'ਚ ਘੁੰਗਣੀਆਂ ਨਹੀਂ ਪਾਈਆਂ ਹੈਗੀਆਂ, ਅਸੀਂ ਵੀ ਗੱਲ ਕਰ ਸਕਦੇ ਹਾਂ, ਅਸੀਂ ਧੀ ਵਾਲੇ ਆ।
ਆਹੋ, ਉਹ ਤੇ ਹੈਗੀ ਆ, ਪਰ ਉਹ ਕਹਿਣ ਡੇ ਵੀ ਗੱਲ ਨਾ ਕਰੋ। ਮੈਂ ਪਰ ਉਦਾਂ ਇੰਨੀ ਗੱਲ ਕਹਿਤੀ ਸੀ ਵੀ ਹੁਣ ਜਦੋਂ ਦੋਵਾਂ ਜਣਿਆਂ ਬਹਿਣਾ ਵਾ ਤੇ ਗੱਲ ਤੇ ਕੋਈ ਹੋਊਗੀ ਤੇ ਫੇਰ ਹੀ ਕਿਸੇ ਨੇ ਨਿਬੜਨੀ ਆ।
ਕਿਸੇ ਨਾ ਕਿਸੇ ਪਾਸੇ ਤੇ ਗੱਲ ਤਾਂ ਹੀ ਲੱਗੂਗੀ। ਉਹਨੂੰ ਪੁੱਛਾਂਗੇ ਵੀ ਭੈਣ ਜੀ, ਆਹ ਕੰਮ ਜਿਹੜਾ ਤੁਸੀਂ ਅੱਗੇ ਕੀਤਾ, ਗਾਂਹ ਤਾਂ ਨਾ ਕਰੋਗੇ?
ਹੁਣ ਪਤਾ ਨਹੀਂ ਉਹ ਕਿੱਦਾਂ ਕਿੱਦਾਂ ਤਿਆਰ ਹੋਈ ਆ, ਕਿੱਦਾਂ ਨਹੀਂ, ਉਹ ਬੋਲਣਾ ਵਾ ਉਹਨੇ ਆਣ ਕੇ।
ਤੂੰ ਫਿਕਰ ਨਾ ਕਰ। ਤੇਰੇ ਮੈਂ ਪਿਓ ਨੂੰ ਸਮਝਾ ਲੈਣਾ, ਆਪਾਂ ਗੱਲ ਕਰਾਂਗੇ, ਕਰਾਂਗੇ ਤਰੀਕੇ ਨਾਲ, ਸਾਰੇ ਪਾਸੇ ਸੋਚਾਂਗੇ। ਸਾਨੂੰ ਵੀ ਪਤਾ ਸਾਡੀ ਧੀ ਦਾ ਘਰ ਵਾ। ਤੇ ਜੇ ਕੋਈ ਉਨੀ ਇੱਕੀ ਕਰੂਗੀ ਨਾ, ਤੇ ਕੋਈ ਗੱਲ ਨਹੀਂ, ਫਿਰ ਮੈਂ ਵੀ ਇਹਦਾ ਕੱਖ ਨਹੀਂ ਛੱਡਣਾ ਹੈਗਾ। ਇਹ ਥੋੜਾ ਵਾ ਵੀ ਹੁਣ ਅਸੀਂ ਧੀ ਵਾਲੇ ਤੇ ਜੋ ਜੀ ਕਰਦਾ ਇਹ ਕਰੀ ਜਾਵੇ।
ਚੱਲ ਕੋਈ ਗੱਲ ਨਹੀਂ, ਓਦਾਂ ਡੈਡੀ ਨੂੰ ਸਮਝਾ ਦੇ ਵੀ ਹਿਸਾਬ ਨਾਲ ਗੱਲ ਕਰ ਲੈਣ।
ਉਹ ਤਾਂ ਕੋਈ ਨਹੀਂ ਪੁੱਤ, ਤੂੰ ਕਿਉਂ ਇਦਾਂ ਦੀਆਂ ਟੈਨਸ਼ਨਾਂ ਲੈਂਦੀ ਰਹਿੰਦੀ ਹੈ? ਸਾਨੂੰ ਵੀ ਪਤਾ ਵਾ, ਮੈਂ ਆਪੇ ਡੈਡੀ ਤੇਰੇ ਨਾਲ ਗੱਲ ਕਰ ਲਾਂਗੀ ਤੇ ਤੂੰ ਫਿਕਰ ਨਹੀਂ ਕਰਨਾ ਹੈਗਾ। ਤੇ ਬਾਕੀ ਜੇ ਆਊਗੀ ਨਾ, ਕੋਈ ਗੱਲ ਕਰੂਗੀ ਤੇ ਗੱਲ ਦਾ ਜਵਾਬ ਤਾਂ ਪੁੱਤ ਦੇਣਾ ਹੀ ਹੈ ਨਾ। ਹੁਣ ਬਿਲਕੁਲ ਚੁੱਪ ਕਰਕੇ ਉਹਦੀਆਂ ਸੁਣੀ ਜਾਵਾਂਗੇ, ਉਹ ਤਾਂ ਹੋਰ ਸਿਰ ਤੇ ਚੜ੍ਹ ਜਾਏਗੀ।
ਉਹ ਤੇ ਮੈਂ ਸਨੀ ਨੂੰ ਕਿਹਾ ਸੀਗਾ। ਆਹੋ।
ਤੂੰ ਸਨੀ ਨੂੰ ਕਹਿਣਾ ਸੀ ਨਾ ਵੀ ਇਹਨੂੰ ਉੱਥੋਂ ਹੀ ਵੱਢ ਕੇ ਲਿਆਵੀਂ।
ਹੁਣ ਕੀ ਪਤਾ ਕਿੱਦਾਂ ਤਿਆਰ ਹੋਈ ਹੈ, ਕਿੱਦਾਂ ਆਉਣਾ ਵਾ, ਕੀ ਹਿਸਾਬ ਇਹਨਾਂ ਦਾ।
ਚੱਲ ਓਦਾਂ ਫੇਰ ਵੀ ਮੈਂ ਨਹੀਂ ਚੰਗੀ ਆ, ਆ ਜਾਣਾ। ਉਹੋ ਜਿਹੀ ਹੁੰਦੀ ਤੇ ਭਾਈ ਆਉਂਦੀ ਨਾ, ਜਿੱਦਾਂ ਦੀ ਹੈਗੀ ਆ, ਤੁਹਾਨੂੰ ਪਤਾ ਤਾਂ ਹੈਗਾ ਹੀ ਆ। ਚੱਲ ਕੋਈ ਨਹੀਂ, ਜਾ ਤੂੰ ਕਰ ਲੈ ਕੰਮ ਕਰ, ਤੇ ਮੈਂ ਵੀ ਆਇਆ ਅੰਦਰੋਂ ਥੋੜਾ ਸਮਾਨ ਚੁੱਕਣ ਵਾਲਾ ਹੀ ਚੁੱਕ ਲੈਨੀ ਹਾਂ।
ਆਹੋ, ਨਾਲੇ ਉਹ ਕਹਿਣ ਡੇ ਕੋਈ ਤਿਆਰੀ ਕਰ ਲਿਓ ਥੋੜੀ ਬਹੁਤੀ ਕੋਈ।
ਕੋਈ ਨਹੀਂ, ਮੈਂ ਕਹਿੰਦੀ ਡੈਡੀ ਤੇਰੇ ਨੂੰ।
ਡੈਡੀ ਨੂੰ ਕਹੋ ਨਾ ਕੋਈ ਸਮਾਨ ਸਮੂਨ ਲੈ ਆਉਣ।
ਨਹੀਂ, ਕੋਈ ਨਹੀਂ, ਕਰ ਲੈਨੀ ਗੱਲ, ਹੈਂ। ਜਾ ਕਰ ਲੈ ਮੇਰੀ ਧੀ ਕੰਮ ਕੁਮ ਆਪਣਾ, ਮੈਂ ਵੀ ਆ ਥੋੜਾ ਜਿਹਾ ਆ ਚਾਦਰ ਧੋਤੀ ਵਿਛਾ ਦਵਾਂ।
ਉਹ ਸਨੀ, ਉਹ ਗੱਡੀ ਸਾਈਡ ਤੇ ਕਰਾਂ ਵੀ ਯਾਰ, ਗੰਨੇ ਵਾਲੀ ਟਰਾਲੀਆਂ ਟਰੂਲੀਆਂ ਲੰਘਦੀਆਂ, ਕੋਈ ਵਿੱਚ ਮਾਰਦੇ ਕੋਈ। ਆਹੋ ਆਹੋ, ਉਹ ਪਰੇ ਕਰ।
ਮੈਂ ਕੀ ਆਖਿਆ? ਆ ਵੇਖ ਲੋ, ਉਹੀ ਹਾਲ ਵਾ ਅਜੇ ਵੀ। ਅੰਤਰੇ 10 ਸਾਲ ਹੋ ਗਏ ਆ ਤੇ ਡੋਲਾ ਲੈਣੀ ਆਈ ਸੀ ਮੈਂ, ਹੈ ਮੁੜ ਕੇ ਨਹੀਂ ਇੱਧਰ ਝਾਤੀ ਮਾਰੀ ਤੇ ਇਹਨਾਂ ਦਾ ਹਾਲ ਉਹੀ ਰਿਹਾ। ਤੇ ਆਕੜ ਵੇਖਿਆ ਨਾ ਨੰਗਾਂ ਦੀ ਕਿੱਦਾਂ ਵਾ, ਆਕੜ ਤੇ ਆਉਂ ਸਤਵੇਂ ਸਮਾਨ ਤੇ, ਹੈ ਪਤਾ ਨਹੀਂ ਆਪਾਂ ਕੀ ਆ। ਇਹ ਸੱਸ ਤੇਰੀ ਆਊਗੀ ਫੇਰ ਜਾਣਾ ਵਾ।
ਆ ਮੇਰੇ ਮੇਰੇ ਹੱਥਾਂ ਨਾਲ ਵੇਖ ਤੇ ਜਾਣਦੇ ਗੱਲ ਨੂੰ। ਮੇਰੀ ਗੱਲ ਸੁਣ ਲਾ, ਕੁੜਮਾਂ ਦੇ ਪਿੰਡ ਆਈ ਆ, ਚੰਗੇ ਲੱਗੀ ਤਾਂ ਲੜਦੇ?
ਏਦਾਂ ਹੀ ਲੜੂੰਗੀ, ਠੀਕ ਆ? ਮੈਂ ਤਾਂ ਪੂਰਾ ਤਮਾਸ਼ਾ ਲਾ ਕੇ ਜਾਊਂਗੀ। ਆ ਵੇਖ, ਹੈ ਉਹੀ ਹੀ ਘਰ ਅੰਤਰਾ, ਉਹੀ ਹੀ ਛੱਤ ਵਾ, ਕਿਤੇ ਮਾਸਾ ਬਦਲਾ ਨਹੀਂ ਕੀਤਾ। ਤੇ ਗੱਲਾਂ ਵੇਖ ਕਿੱਦਾਂ ਕਰਦੇ, ਜਿੱਦਾਂ ਪਤਾ ਨਹੀਂ ਆਪਾਂ ਕੀ ਹੁੰਨੇ ਆ।
ਉਹ ਮੇਰੀ ਪਹਿਲੋਂ ਗੱਲ ਸੁਣ, ਤੂੰ ਆਪਣੀ ਨੂੰਹ ਲੈਣ ਆਈ ਕਿੱਥੇ ਰਹਿਣ ਆਈ?
ਹੈ ਰਹਿਣਾ ਹੀ, ਰਹਿਣ ਦਾ ਕੀ ਮਤਲਬ ਹੁੰਦਾ ਵਾ?
ਹੈ
ਇੰਨੇ ਸਾਲਾਂ ਚ ਬੰਦਾ ਬਦਲਦਾ ਨਹੀਂ ਕੁਛ? ਆ ਲਾਗੇ ਛਾਗੇ ਵੇਖਾਂ, ਘਰ ਲੋਕਾਂ ਨੇ ਬਦਲ ਲਏ ਆ।
ਬਚਦਾ ਨਹੀਂ। ਉਹ ਚੱਲ ਬਦਲ ਲੈਣਗੇ ਉਹ ਵੀ, ਤੇ ਤੂੰ ਕੋਈ ਲੋੜ ਚੁੱਕਣ ਦੀ ਉਹਨਾਂ ਦਾ?
ਹੈ ਮੈਨੂੰ ਤੇ ਆਉਂਦੀ ਨੂੰ ਵੀ ਸ਼ਰਮ ਆਉਂਦੀ ਆ।
ਜਿਹੜੇ ਕੰਮ ਆਈ ਆਪਣਾ ਕੰਮ ਕਰਕੇ ਤੇ ਗਾਂਹ ਜਾ।
ਕੰਮ ਆਈ ਆ ਖੇ ਤੇ ਸਵਾ, ਮੈਂ ਤੇ ਬੱਜੀ ਰੁੱਝੀ ਆਈ ਆ, ਮੈਂ ਤੇ ਜੁੱਤੀ ਨਾ ਆਵੇ ਇੱਧਰ ਨੂੰ।
ਤੈਨੂੰ ਘਰੋਂ ਇੰਨਾ ਸਮਝਾ ਕੇ ਲਿਆਂਦਾ, ਇੰਨਾ ਲਿਆਂਦਾ, ਪਰ ਤੇਰੇ ਨਾਲ ਮਾਸਾ ਕੋਈ ਸਿਰ ਤੇ ਠੀਕ ਹੀ ਅਸਰ ਨਹੀਂਗਾ।
ਅੰਤਰਾ ਉਹ ਹੀ ਵੇਖਾਂ ਗਲੀ ਚ ਸਮੈਲ ਕਿੱਦਾਂ ਆਉਂਦੀ ਗੰਦੀ। ਹੂੰ।
ਚੁੱਪ ਕਰ, ਬੂਹਾ ਆ ਗਿਆ ਉਹਨਾਂ ਦਾ।
ਆ ਗਿਆ ਬੂਆ ਜਿਹੜਾ ਇਹਨਾਂ ਦਾ। ਚਲੋ ਗਾ ਵੇਖਣ ਕੀ ਡੇ ਜੇ।